ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਭ ਦੇ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਤੇ ਸਮਝਣਾ, ਫਿਰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਤੇ ਵੀਡੀਓ ਨੂੰ ਸੁਣਦੇ ਸੁਣਦੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ। ਇਸ ਤੋਂ ਪਹਿਲਾਂ ਕਿ ਵੀਡੀਓ ਨੂੰ ਸੁਣਨ ਦੇ ਵਿੱਚ ਤੁਸੀਂ ਲੀਨ ਹੋ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਭਵਿੱਖ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਫਿਰ ਆਓ ਅੱਜ ਦੀ ਇਸ katha vichar ਦਾ ਵਿਸ਼ਾ ਸ਼ੁਰੂ ਕਰਦੇ ਹਾਂ। ਸੰਗਤ ਜੀ, ਇੱਕ ਮਨੁੱਖ ਹਰ ਸਮੇਂ ਵਾਹਿਗੁਰੂ ਦਾ ਨਾਮ ਜਪਦਾ ਰਹਿੰਦਾ ਸੀ, ਪਰ ਉਮਰ ਦੇ ਆਖਰੀ ਪੜਾਅ ਤੇ ਆ ਕੇ ਉਹਨਾਂ ਨੇ ਇੱਕ ਵੱਡੇ ਸਾਰੇ ਸ਼ਹਿਰ ਵਿੱਚ ਇੱਕ ਕੱਪੜੇ ਦੀ ਫੈਕਟਰੀ ਖੋਲ੍ਹ ਲਈ ਤੇ ਉੱਥੇ ਉਹ 17 ਤੋਂ 18 ਘੰਟੇ ਖੜੀ ਲੱਤੇ ਕੰਮ ਕਰਿਆ ਕਰਦੇ। ਜਦੋਂ ਵੀ ਉਹ ਥੱਕ ਜਾਂਦਾ, ਉਸਨੇ ਪਿੱਛੇ ਕਮਰਾ ਬਣਾਇਆ ਸੀ, ਉੱਥੇ ਮੰਜੀ ਰੱਖੀ ਸੀ, ਉੱਥੇ ਸੌ ਜਾਇਆ ਕਰਦਾ। ਸਾਰੇ ਲੋਕਾਂ ਲਈ ਉਸ ਦਾ ਐਵੇਂ ਕੰਮ ਕਰਨਾ ਬੜਾ ਹੈਰਾਨੀ ਵਾਲਾ ਦ੍ਰਿਸ਼ ਸੀ। ਉਸਨੇ ਜ਼ਿੰਦਗੀ ਦੇ 30 ਸਾਲ ਤਾਂ ਉਸਨੇ ਪੈਸੇ ਦੀ ਦੂਰੀ ਬਣਾ ਕੇ ਰੱਖੀ ਤੇ ਜ਼ਿੰਦਗੀ ਦੇ 30 ਸਾਲ ਵਾਹਿਗੁਰੂ ਦੇ ਨਾਮ ਉਹਨਾਂ ਗੁਜ਼ਾਰ ਦਿੱਤੇ। ਵਾਹਿਗੁਰੂ ਜੀ ਨੇ ਉਸ ਦੇ ਬਦਲੇ ਸਕੂਨ ਤੇ ਦੁਨੀਆ ਦਾ ਦੁੱਖ ਹਰਨ ਦੀ ਤਾਕਤ ਬਖਸ਼ ਦਿੱਤੀ। ਉਹ ਅੰਮ੍ਰਿਤ ਵੇਲਾ ਸੰਭਾਲਣ ਤੋਂ ਬਾਅਦ ਜੋ ਵੀ ਉਹਨਾਂ ਕੋਲ ਆਇਆ ਕਰਦਾ, ਉਹਨਾਂ ਦੇ ਦੁੱਖ ਸੁਣ ਕੇ ਅਰਦਾਸ ਕਰਦੇ। ਵਾਹਿਗੁਰੂ ਜੀ ਉਹਨਾਂ ਦੇ ਦੁੱਖ ਵੀ ਦੂਰ ਕਰਦਿਆ ਕਰਦੇ। ਵਾਹਿਗੁਰੂ ਜੀ ਨੇ ਉਹਨਾਂ ਦੀ ਬੰਦਗੀ ਦਾ ਸਿਲਾ ਅਰਦਾਸ ਨੂੰ ਨਿਪੜੇ ਚਾੜ੍ਹ ਕੇ ਦਿੱਤਾ ਸੀ। ਅੱਜ ਅਚਾਨਕ ਹੀ ਉਹਨਾਂ ਦੀ ਜ਼ਿੰਦਗੀ ਨੇ ਇੱਕ ਨਵਾਂ ਮੋੜ ਲਿਆ। ਅੱਜ ਉੱਠੇ ਤਾਂ ਉੱਠਣ ਸਾਰ ਉਹਨਾਂ ਆਪਣੇ ਪੁੱਤਾਂ ਤੋਂ ਥੋੜ੍ਹੀ ਜਿਹੀ ਜ਼ਮੀਨ ਤੇ ਪੈਸੇ ਲੈ ਕੇ ਘਰ ਤੋਂ ਬਾਹਰ ਚਲੇ ਗਏ। ਉੱਥੇ ਜਾ ਕੇ ਇੱਕ ਕੱਪੜੇ ਦੀ ਛੋਟੀ ਜਿਹੀ ਫੈਕਟਰੀ ਦੀ ਸ਼ੁਰੂਆਤ ਕੀਤੀ। ਉੱਥੇ ਉਹਨਾਂ ਨੇ 1000 ਬੀਬੀਆਂ ਨੂੰ ਕੰਮ ਤੇ ਰੱਖਿਆ ਤੇ ਨਾਲ ਹੀ ਉਹਨਾਂ ਬੀਬੀਆਂ ਨੇ ਕੱਪੜੇ ਦੀ ਪੈਕਿੰਗ ਤੇ ਹੋਰ ਕੰਮ ਕਰਨ ਵਿੱਚ ਬਹੁਤ ਜ਼ਿਆਦਾ ਮਦਦ ਕਰਦਿਆ ਕਰਨੀ, ਕੱਪੜਾ ਵੱਖ-ਵੱਖ ਥਾਵਾਂ ਤੇ ਭੇਜਿਆ ਕਰਨਾ। ਬਹੁਤ ਜਲਦੀ ਨੇਕ ਬੰਦੇ ਦਾ ਕੰਮ ਬਹੁਤ ਤੇਜ਼ੀ ਨਾਲ ਚੱਲਣ ਲੱਗ ਪਿਆ। ਇਸ ਤਰ੍ਹਾਂ ਕਹਿ ਲਓ ਕਿ 24 ਘੰਟੇ ਪੈਸੇ ਦਾ ਮੀਂਹ ਵਰਨ ਲੱਗ ਪਿਆ। ਹੋਰ ਵੀ ਕੱਪੜੇ ਦੀਆਂ ਫੈਕਟਰੀਆਂ ਸਨ, ਪਰ ਉਹਨਾਂ ਦੇ ਵਾਂਗ ਕੋਈ ਨਹੀਂ ਸੀ ਚੱਲਦੀ। ਆਪਾਂ ਅਕਸਰ ਵੇਖਿਆ ਹੈ ਕਿ ਲੋਕ ਜਵਾਨੀ ਵਿੱਚ ਕੰਮ ਤੇ ਬੁਢਾਪੇ ਵਿੱਚ ਹਰੇਕ ਚੀਜ਼ ਤੋਂ ਖਹਿੜਾ ਛੁਡਾ ਕੇ ਵਾਹਿਗੁਰੂ ਜੀ ਦਾ ਨਾਮ ਜਪਣ ਲੱਗਦੇ ਨੇ, ਪਰ ਇਸ ਨੇਕ ਬੰਦੇ ਦੀ ਜ਼ਿੰਦਗੀ ਥੋੜ੍ਹੀ ਵੱਖ ਹੀ ਸੀ। ਉਹਨਾਂ ਨੇ 25 ਸਾਲ ਦੀ ਉਮਰ ਵਿੱਚ ਕੰਮ ਛੱਡ ਕੇ ਪਰਮਾਤਮਾ ਜੀ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ ਸੀ। 30 ਸਾਲ ਬੰਦਗੀ ਕਰਕੇ ਵਾਹਿਗੁਰੂ ਜੀ ਦੇ ਨੇੜੇ ਹੋ ਗਏ ਸਨ।
ਹੁਣ ਉਹ ਮੁਕਾਮ ਛੱਡ ਕੇ ਤੇ ਫਿਰ ਦੁਨੀਆਦਾਰੀ ਦੇ ਵਿੱਚ ਵਾਪਸ ਆ ਗਏ। ਸ਼ਾਇਦ ਉਹ ਪਹਿਲਾਂ ਐਵੇਂ ਦੇ ਮਨੁੱਖ ਹੋਣਗੇ ਜੋ ਵਾਹਿਗੁਰੂ ਜੀ ਦੇ ਨਾਮ ਤੋਂ ਵਾਪਸ ਆ ਕੇ ਵਪਾਰ ਵਿੱਚ ਲੱਗ ਗਏ ਹੋਣਗੇ। ਇਸ ਨੇਕ ਮਨੁੱਖ ਦੀ ਜ਼ਿੰਦਗੀ ਇੱਕ ਕੁੱਤੇ ਤੋਂ ਸ਼ੁਰੂ ਹੋਈ ਤੇ ਇੱਕ ਕੁੱਤੇ ਤੋਂ ਹੀ ਖਤਮ ਹੋ ਗਈ। ਨੇਕ ਮਨੁੱਖ ਦੀ ਪਹਿਲਾਂ ਕੱਪੜੇ ਦੀ ਮਿੱਲ ਸੀ। ਸਵੇਰੇ ਸੂਰਜ ਚੜ੍ਹਨ ਤੋਂ ਲੈ ਕੇ ਆਪਣੇ ਮਿੱਲ ਤੇ ਜਾਇਆ ਕਰਦੇ ਤੇ ਸੂਰਜ ਢਲਣ ਨਾਲ ਘਰ ਵਾਪਸ ਆ ਜਾਂਦੇ। ਇੱਕ ਦਿਨ ਉਹ ਘਰ ਜਾਣ ਵਾਲੇ ਸਨ ਕਿ ਦੇਖਦੇ ਨੇ ਕਿ ਮਿੱਲ ਦੇ ਪਿਛਲੇ ਹਿੱਸੇ ਇੱਕ ਕੁੱਤਾ ਲੰਗੜਾ ਕੇ ਰਗੜਦਾ ਹੋਇਆ ਕੋਲ ਆ ਕੇ ਉੱਥੇ ਬੈਠ ਗਿਆ। ਜਦੋਂ ਉਹਨਾਂ ਨੇ ਕੋਲ ਆ ਕੇ ਦੇਖਿਆ ਤਾਂ ਤਿੰਨ ਲੱਤਾਂ ਉਸ ਦੀਆਂ ਟੁੱਟੀਆਂ ਪਈਆਂ ਸਨ। ਮੁਸ਼ਕਲ ਨਾਲ ਉਹ ਰਗੜ ਰਗੜ ਕੇ ਅੰਦਰ ਆਇਆ ਸੀ, ਜਿਵੇਂ ਕੋਈ ਭਾਰੀ ਚੀਜ਼ ਉਸ ਦੇ ਉੱਪਰ ਦੀ ਲੰਘ ਗਈ ਹੋਵੇ। ਉਹ ਇੱਕ ਲੱਤ ਦੇ ਸਹਾਰੇ ਰਗੜ ਰਗੜ ਕੇ ਅੱਗੇ ਵਧ ਰਿਹਾ ਸੀ। ਉਸ ਨੂੰ ਜ਼ਖਮੀ ਹਾਲਤ 'ਚ ਦੇਖ ਕੇ ਮਨੁੱਖ ਨੂੰ ਬੜਾ ਤਰਸ ਆਇਆ। ਸੋਚਦਾ ਹੈ, ਇਸ ਨੂੰ ਚੁੱਕ ਕੇ ਦਵਾ ਦਾਰੂ ਕਰਵਾ ਦਿੰਦਾ ਹਾਂ ਤੇ ਪੱਟੀਆਂ ਬੰਨ੍ਹ ਕੇ ਲੱਤਾਂ ਸਿੱਧੀਆਂ ਕਰ ਦਿੰਦਾ ਹਾਂ। ਜਦੋਂ ਠੀਕ ਹੋਵੇਗਾ ਤਾਂ ਬਾਹਰ ਛੱਡ ਆਵਾਂਗਾ। ਉਸ ਨੂੰ ਚੁੱਕਣ ਲੱਗਾ ਤੇ ਮਨ 'ਚ ਖਿਆਲ ਆਇਆ ਕਿ ਤੁਰ ਇਹ ਸਕਦਾ ਨਹੀਂ, ਲੱਤਾਂ ਕੰਮ ਨਹੀਂ ਕਰਦੀਆਂ, ਮੂੰਹ ਇਸ ਦਾ ਸਾਰਾ ਜ਼ਖਮੀ ਹੋਇਆ ਪਿਆ ਹੈ, ਇਹ ਤੁਰ ਕੇ ਬਾਹਰ ਨਹੀਂ ਜਾ ਸਕਦਾ, ਰੋਟੀ ਟੁੱਕ ਦਾ ਇੰਤਜ਼ਾਮ ਕਿਵੇਂ ਕਰੇਗਾ? ਹੁਣ ਉਹ ਸੋਚਦਾ ਹੈ ਕਿ ਵਾਹਿਗੁਰੂ ਜੀ ਅੱਜ ਇਸ ਨੂੰ ਰਿਜ਼ਕ ਕਿਵੇਂ ਦੇਣਗੇ? ਜੇ ਉਹ ਸਭ ਦੀ ਰੋਟੀ ਦਾ ਇੰਤਜ਼ਾਮ ਕਰਦੇ ਨੇ ਤਾਂ ਇਸ ਦੀ ਰੋਟੀ ਦਾ ਵੀ ਇੰਤਜ਼ਾਮ ਕਰਦੇ ਹੋਣਗੇ, ਇਸ ਦੀ ਵੀ ਰੋਟੀ ਇਸ ਤੱਕ ਪਹੁੰਚ ਹੀ ਜਾਏਗੀ। ਉਹ ਮਨੁੱਖ ਉਸ ਉੱਪਰ ਨਜ਼ਰ ਰੱਖਦਾ ਹੈ। ਉਹ ਕੁੱਤਾ ਸਾਰਾ ਦਿਨ ਇੱਕ ਪਾਸੇ ਉਵੇਂ ਹੀ ਪਿਆ ਰਿਹਾ। ਰਾਤ ਹੋਈ ਤਾਂ ਇੱਕ ਕੁੱਤਾ ਗੇਟ ਦੇ ਥੱਲਿਓਂ ਹੌਲੀ ਜਿਹੀ ਲੰਘ ਕੇ ਅੰਦਰ ਆ ਗਿਆ। ਉਸ ਦੇ ਮੂੰਹ ਵਿੱਚ ਰੋਟੀ ਸੀ। ਉਸ ਨੇ ਜ਼ਖਮੀ ਕੁੱਤੇ ਦੇ ਸਾਹਮਣੇ ਲਿਆ ਕੇ ਰੱਖ ਦਿੱਤੀ। ਜ਼ਖਮੀ ਕੁੱਤੇ ਦੇ ਮੂੰਹ ਵਿੱਚ ਪਾਈ ਤਾਂ ਉਸ ਤੋਂ ਚਿੱਥੀ ਨਾ ਗਈ। ਮੂੰਹ ਅੱਗੋਂ ਉਹਦਾ ਕਾਫੀ ਜ਼ਿਆਦਾ ਜ਼ਖਮੀ ਹੋਇਆ ਸੀ। ਬਾਹਰੋਂ ਆਏ ਕੁੱਤੇ ਨੇ ਮੂੰਹ ਵਿੱਚ ਆਪਣੇ ਚੱਬ ਕੇ ਉਹਦੇ ਅੱਗੇ ਰੱਖ ਦਿੱਤੀ। ਹੁਣ ਜ਼ਖਮੀ ਕੁੱਤੇ ਨੇ ਹੌਲੀ ਹੌਲੀ ਉਹ ਖਾ ਲਈ। ਦੂਜੇ ਕੁੱਤੇ ਨੇ ਬਾਹਰ ਜਾ ਕੇ ਪਾਣੀ ਦੀ ਬਾਲਟੀ ਵਿੱਚ ਆਪਣੀ ਪੂਛ ਨੂੰ ਭਿਓ ਕੇ ਜ਼ਖਮੀ ਕੁੱਤੇ ਦੇ ਮੂੰਹ ਵਿੱਚ ਪਾ ਦਿੱਤੀ। ਇਸ ਤਰ੍ਹਾਂ ਉਸ ਨੂੰ ਰੋਟੀ ਦਾ ਟੁੱਕ ਖਵਾ ਦਿੱਤਾ ਤੇ ਬਾਹਰੋਂ ਜੋ ਕੁੱਤਾ ਆਇਆ ਸੀ ਉਹ ਵੀ ਗੇਟ ਦੇ ਥੱਲਿਓਂ ਹੌਲੀ ਜਿਹੀ ਲੰਘ ਕੇ ਚਲਾ ਗਿਆ। ਨੇਕ ਬੰਦਾ ਹੱਸਣ ਲੱਗਾ ਤੇ ਇਹ ਕੰਮ ਰੋਜ਼ ਦੇਖਣ ਲੱਗਾ। ਉਹ ਰੋਟੀ ਖਵਾ ਕੇ, ਪਾਣੀ ਪਿਆ ਕੇ ਤੇ ਉਹ ਕੁੱਤਾ ਗੇਟ ਦੇ ਥੱਲਿਓਂ ਹੌਲੀ ਜਿਹੀ ਲੰਘ ਜਾਂਦਾ। ਇੱਕ ਦਿਨ ਨੇਕ ਮਨੁੱਖ ਆਪਣੇ ਆਪ ਨੂੰ ਕਹਿੰਦਾ ਹੈ ਕਿ ਉਹ ਵਾਹਿਗੁਰੂ ਇਸ ਕੁੱਤੇ ਨੂੰ ਮਰਨ ਕੰਢੇ ਵੀ ਰੋਟੀ ਨਸੀਬ ਕਰਵਾ ਰਹੇ ਨੇ ਤੇ ਤੈਨੂੰ ਕਿਉਂ ਨਹੀਂ ਦੋ ਸਮੇਂ ਉਹ ਦੋ ਰੋਟੀਆਂ ਦੇ ਦੇਣਗੇ। ਸਾਰੀ ਰਾਤ ਸੋਚਦੇ ਸੋਚਦੇ ਸਵੇਰ ਹੋ ਗਈ ਤੇ ਉਹ ਮਿਲ ਬੰਦ ਕਰਕੇ ਚਾਬੀ ਆਪਣੇ ਪੁੱਤਾਂ ਦੇ ਹੱਥ ਵਿੱਚ ਫੜਾ ਕੇ ਤੇ ਉੱਥੋਂ ਚਲੇ ਗਏ। ਫਿਰ ਉਹ ਵਾਹਿਗੁਰੂ ਜੀ ਦੀ ਬੰਦਗੀ ਵਿੱਚ ਮਸ਼ਰੂਫ ਹੋ ਗਏ। ਪਰਮਾਤਮਾ ਉਹਨਾਂ ਨੂੰ ਇਸ ਸਮੇਂ ਵੀ ਰਿਜ਼ਕ ਦਿੰਦੇ ਰਹੇ, ਉਹਨਾਂ ਦੀ ਅਰਦਾਸ ਨੂੰ ਬੁੱਝ ਵੀ ਪਾਉਂਦੇ ਰਹੇ।
ਹੁਣ ਉਹਨਾਂ ਬਾਰੇ ਹਰ ਪਾਸੇ ਚਰਚਾ ਹੋਣ ਲੱਗ ਪਈ ਕਿ ਇੱਕ ਮਨੁੱਖ ਹੈ, ਉਹ ਫਲਾਣੇ ਥਾਂ ਪਿੰਡ ਤੋਂ ਬਾਹਰ ਉੱਥੇ ਬੈਠ ਕੇ ਪਰਮਾਤਮਾ ਦੀ ਬੰਦਗੀ ਕਰਦਾ ਹੈ ਤੇ ਜੋ ਵੀ ਬੋਲਦਾ ਹੈ ਉਹ ਸੱਚ ਹੋ ਜਾਂਦਾ ਹੈ। ਰੋਜ਼ ਸਵੇਰੇ ਕਈ ਲੋਕ ਆਉਂਦੇ, ਉਹਨਾਂ ਦੀ katha, ਉਹਨਾਂ ਦੇ ਵਚਨ vichar ਸੁਣਦੇ। ਇੱਕ ਦਿਨ katha ਵਿੱਚ ਕੁੱਤੇ ਵਾਲੀ ਗੱਲ ਦੱਸਣ ਲੱਗ ਪਏ। ਆਖਰ ਵਿੱਚ ਕਹਿਣ ਲੱਗੇ ਕਿ ਰਿਜ਼ਕ ਤੇ ਬਰਕਤ ਹਮੇਸ਼ਾ ਮਨੁੱਖ ਦੇ ਪਿੱਛੇ ਪਿੱਛੇ ਭੱਜਦੇ ਨੇ, ਪਰ ਅੱਜ ਕੱਲ੍ਹ ਆਪਾਂ ਇੰਨੇ ਮੂਰਖ ਹੋ ਗਏ ਕਿ ਆਪਾਂ ਰਿਜ਼ਕ ਤੇ ਬਰਕਤ ਦੇ ਪਿੱਛੇ ਭੱਜਣਾ ਸ਼ੁਰੂ ਕਰ ਦਿੱਤਾ ਹੈ। ਮਨੁੱਖ ਦੇ ਮਨ ਵਿੱਚ ਸੱਚਾ ਵਿਸ਼ਵਾਸ ਹੋਵੇ ਤਾਂ ਉਹਦਾ ਰਿਜ਼ਕ ਉਹਦੇ ਤੱਕ ਜ਼ਰੂਰ ਪਹੁੰਚਦਾ ਹੈ। ਸੱਟ ਵੱਜੇ ਕੁੱਤੇ ਕੋਲ ਦੂਜਾ ਕੁੱਤਾ ਰੋਟੀ ਲੈ ਕੇ ਆਉਂਦਾ ਸੀ ਤੇ ਪਾਣੀ ਵੀ ਉਹਨੂੰ ਆਪਣੀ ਪੂਛ ਦੇ ਨਾਲ ਪਿਆਉਂਦਾ ਸੀ। ਉਹਨਾਂ ਕਿਹਾ ਕਿ ਮੈਂ ਸੱਟ ਵੱਜੇ ਕੁੱਤੇ ਕੋਲੋਂ ਇਹ ਸਿੱਖਿਆ ਕਿ ਜੇ ਵਾਹਿਗੁਰੂ ਜੀ ਇਸ ਦਾ ਢਿੱਡ ਭਰ ਸਕਦੇ ਨੇ ਤੇ ਮੇਰਾ ਕਿਉਂ ਨਹੀਂ। ਤੇ ਉਸ ਦਾ ਸਿਲਾ ਹੈ ਕਿ ਅੱਜ ਮੈਂ ਤੁਹਾਡੇ ਕੋਲ ਹਾਂ ਤੇ 30 ਸਾਲ ਵਿੱਚ ਐਸਾ ਕੋਈ ਦਿਨ ਨਹੀਂ ਗਿਆ ਜਿਸ ਦਿਨ ਮੈਨੂੰ ਵਾਹਿਗੁਰੂ ਜੀ ਨੇ ਰਿਜ਼ਕ ਨਾ ਦਿੱਤਾ ਹੋਵੇ। ਮੈਂ ਕਦੇ ਭੁੱਖਾ ਢਿੱਡ ਨਹੀਂ ਸੁੱਤਾ। ਮੈਂ ਹਮੇਸ਼ਾ ਉਸ ਜ਼ਖਮੀ ਕੁੱਤੇ ਦਾ ਸ਼ੁਕਰਾਨਾ ਕਰਦਾ ਹਾਂ ਜਿਸ ਨੇ ਮੈਨੂੰ ਵਾਹਿਗੁਰੂ ਜੀ ਦੇ ਲੜ ਲਾ ਦਿੱਤਾ। ਇਹ ਬਚਨ ਉੱਥੇ ਬੈਠੇ ਲੋਕ ਕਮਾ ਕੇ ਚਲੇ ਗਏ, ਪਰ ਇੱਕ ਬਿਰਧ ਬਾਬਾ ਹਜੇ ਵੀ ਉੱਥੇ ਬੈਠਾ ਸੀ। ਜਾਣ ਤੋਂ ਪਹਿਲਾਂ ਉਹ ਨੇਕ ਮਨੁੱਖ ਦੇ ਕੋਲ ਆਇਆ, ਤਾੜੀਆਂ ਮਾਰ ਕੇ ਉੱਚੀ ਉੱਚੀ ਹੱਸਣ ਲੱਗਾ। ਕਹਿੰਦਾ, ਉਹ ਭਲੇ ਪੁਰਖਾ, ਤੈਨੂੰ ਤਾਂ ਦੂਜੇ ਕੁੱਤੇ ਦਾ ਸ਼ੁਕਰਾਨਾ ਕਰਨਾ ਚਾਹੀਦਾ ਸੀ ਜਿਸ ਦਾ ਤੂੰ ਕੀਤਾ ਹੀ ਨਹੀਂ। ਜਿਹੜਾ ਗੇਟ ਦੇ ਥੱਲਿਓਂ ਲੰਘ ਕੇ ਆਉਂਦਾ ਸੀ, ਤੈਨੂੰ ਉਸ ਕੁੱਤੇ ਦਾ ਸ਼ੁਕਰਾਨਾ ਕਰਨਾ ਚਾਹੀਦਾ ਸੀ, ਪਰ ਤੂੰ ਉਹਦਾ ਨਹੀਂ ਕੀਤਾ ਜਿਸ ਤੋਂ ਤੂੰ ਕੁਝ ਸਿੱਖਿਆ ਨਹੀਂ, ਜਿਹੜਾ ਕਿ ਜ਼ਖਮੀ ਕੁੱਤੇ ਨੂੰ ਰੋਜ਼ ਰੋਟੀ ਖਵਾਉਂਦਾ ਸੀ, ਪਾਣੀ ਪਿਆਉਂਦਾ ਸੀ। ਜੇਕਰ ਉਹਦੇ ਵੱਲ ਧਿਆਨ ਹੁੰਦਾ ਤਾਂ ਤੁਹਾਡੀ ਮਿਲ 1000 ਬੀਬੀਆਂ ਨੂੰ ਜੋ ਰਿਜ਼ਕ ਦਿੰਦੀ ਸੀ, ਤਾਂ ਫਿਰ ਉਹਨਾਂ ਦੇ ਘਰ ਦੇ ਚੁੱਲ੍ਹੇ ਵਿੱਚ ਅੱਗ ਕਿੱਥੋਂ ਬਲਣੀ ਸੀ? ਕਿਉਂਕਿ ਕਈ ਲੋਕਾਂ ਦਾ ਢਿੱਡ ਤੇਰੇ ਕੱਪੜੇ ਦੀ ਮਿਲ ਜਰੀਏ ਭਰਦਾ ਹੁੰਦਾ ਸੀ। ਇਹ ਸੁਣ ਕੇ ਨੇਕ ਬੰਦੇ ਦੀ ਅੱਖਾਂ ਵਿੱਚ ਹੰਝੂ ਆ ਗਏ। ਉਹ ਬਿਰਧ ਬਾਬਾ ਬੋਲਿਆ, ਉਹ ਭਲੇ ਪੁਰਖਾ, ਖਾਣ ਵਾਲੇ ਨਾਲੋਂ ਖਵਾਉਣ ਵਾਲਾ ਜ਼ਿਆਦਾ ਨੇਕੀ ਦਾ ਕੰਮ ਕਰਦਾ ਹੈ। ਉਹ ਬਿਰਧ ਬਾਬਾ ਹੱਸਦੇ ਹੱਸਦੇ ਉੱਥੋਂ ਚਲਾ ਗਿਆ। ਹੁਣ ਉਸ ਮਨੁੱਖ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਫਿਰ ਤੋਂ ਜਾ ਕੇ ਫੈਕਟਰੀ ਦਾ ਬੂਹਾ ਖੋਲ੍ਹ ਦਿੱਤਾ। ਹੁਣ ਉਹ ਪਰਮਾਤਮਾ ਦੇ ਨਾਮ ਜਪਣ ਦੇ ਨਾਲ ਨਾਲ ਉਹ ਹੱਥੀਂ ਕਿਰਤ ਵੀ ਕਰਦਾ। ਸੰਗਤ ਜੀ, ਪਰਮਾਤਮਾ ਦੀ ਨਿਗਾਹ ਵਿੱਚ ਜੋ ਹੱਥੀਂ ਕਿਰਤ ਕਰਦਾ ਹੈ, ਵਾਹਿਗੁਰੂ ਦਾ ਨਾਮ ਲੈਂਦਾ ਹੈ, ਹੋਰਾਂ ਦਾ ਆਸਰਾ ਬਣਦਾ ਹੈ, ਉਸ ਤੋਂ ਨੇਕ ਹੋਰ ਕੋਈ ਨਹੀਂ ਹੁੰਦਾ। ਪਰਮਾਤਮਾ ਸਭ ਨੂੰ ਕਿਰਤ ਕਰਨ ਦਾ ਬਲ ਬਖਸ਼ਣ, ਫਿਰ ਬਰਕਤ ਪਾਉਣੀ ਉਸ ਪਰਮਾਤਮਾ ਦਾ ਕੰਮ ਹੈ। ਇਸ ਲਈ ਆਪਾਂ ਨੂੰ ਕਿਸੇ ਨੂੰ ਦੇਣ ਵਾਲਿਆਂ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ। ਪਰਮਾਤਮਾ ਆਪਾਂ ਨੂੰ ਹਮੇਸ਼ਾ ਦੇਣ ਵਾਲਿਆਂ ਵਿੱਚ ਸ਼ਾਮਲ ਰੱਖਣ। ਇਸ ਲਈ ਹੱਥੀਂ ਕਿਰਤ ਕਰੋ, ਜਿੱਥੋਂ ਵੀ ਸਿੱਖਣ ਨੂੰ ਮਿਲੇ ਉੱਥੋਂ ਜ਼ਰੂਰ ਸਿੱਖੋ। ਜਦੋਂ ਆਪਾਂ ਇਹ ਕੰਮ ਕਰਾਂਗੇ ਤਾਂ ਪਰਮਾਤਮਾ ਦਸਾਂ ਹੱਥਾਂ ਦੇ ਨਾਲ ਆਪਣੇ ਤੇ ਮਿਹਰ ਕਰਨਗੇ। ਫਿਰ ਆਓ ਆਪਾਂ ਵੀ ਇਸ ਕੁੱਤੇ ਤੋਂ ਕੁਝ ਸਿੱਖੀਏ ਤੇ ਜ਼ਿੰਦਗੀ ਨੂੰ ਸਵਰਗ ਬਣਾ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।